Welcome ਹੈ ਵੀਰੇ dhillon pigeon club ਦੇ ਵਿੱਚ। ਸੋ ਵੀਰ ਜੀ, ਅੱਜ ਹਾਜ਼ਰ ਹੋਏ ਤੁਹਾਡੇ ਨਾਲ ਨਵੀਂ ਵੀਡੀਓ ਲੈ ਕੇ। ਤੇ ਆ ਆਪਣਾ ਰੱਤਾ ਕਬੂਤਰ ਬਸ ਥੋੜੇ ਦਿਨ ਚ ਬਈ ਇਹਨੇ ਬੱਚੇ ਕੱਢ ਲੈਣੇ ਆ। ਤੇ ਇਧਰੋਂ ਆਪਣੇ ਆ ਲਾਲ ਚੀਨਾ ਦਾੜੀ ਵਾਲਾ ਕਬੂਤਰ ਜਿਹੜਾ ਆਪਣਾ, ਇਹਨੇ ਵੀ ਆਂਡੇ ਧਰਾ ਵਾਲੇ ਕਬੂਤਰੀ ਨਾਲ। ਤੇ ਇੱਧਰ ਆਪਣੇ ਆਹ ਜੋੜੀ ਦੀ ਤਿਆਰੀ ਆ ਆਂਡਿਆਂ ਦੀ ਬਸ। ਸ਼ਾਖੀ ਕਬੂਤਰੀ, ਮੌਜਾ ਕਬੂਤਰ ਆਪਣਾ, ਇਹਦੇ ਬੱਚੇ ਬਹੁਤ ਉੱਡਦੇ ਆਪਣੇ ਕੋਲੇ, ਚਿੱਟੀਆਂ ਅੱਖਾਂ ਦਾ। ਤੇ ਆਹ ਕਬੂਤਰੀ ਲਾਈ ਇਹਦੇ ਨਾਲ। ਤੇ ਆਹ ਆਪਣਾ ਵੱਡਾ ਕਬੂਤਰ ਦਾੜੀ ਵਾਲਾ। ਇਹ ਵੀਰੇ ਖੁੱਡੇ ਜਾ ਕੇ ਨਾ, ਇੱਧਰ ਇੱਕ ਬਾਈ ਪੁੱਛਦਾ ਸੀ ਮੈਲੇ ਜਿਹੇ ਹੋਏ ਪਏ, ਇਹ ਖੁੱਡੇ ਜਾ ਕੇ ਬਈ ਸਲਾਬ ਪੈਣ ਦੇ ਕਾਰਨ ਤੇ ਆ ਕੁਛ ਮਿੱਟੀ ਮੁੱਟੀ ਵਗੈਰਾ ਪਾਈ ਸੀ ਉਦੋਂ ਚੱਕਦੀ ਸੀ ਵਿੱਚੋਂ, ਉਹਦੇ ਕਰਕੇ ਥੋੜ੍ਹੇ ਜਿਹੇ ਮੈਲੇ ਹੋਏ ਕਬੂਤਰ। ਨੂੰ ਹੱਥ ਹੁੱਥ ਤਾਂ ਆਪਾਂ ਲਾਉਂਦੇ ਨਹੀਂ ਜ਼ਿਆਦੇ, ਤਾਂ ਮੈਲੇ ਹੋ ਗਏ। ਤੇ ਬਾਕੀ ਅੱਜ ਖੁੱਲੇ ਛੱਡੇ ਆਹ ਫਿਰਦੇ ਉੱਡਦੇ, ਇਹ ਆਪਾਂ ਬਾਈ ਖੁੱਲੇ ਹੀ ਛੱਡ ਦਿੰਦੇ ਹੁੰਦੇ ਆ। ਤੇ ਆ ਨਹਾ ਨੂੰ ਲੈਂਦੇ ਆ ਤਾਂ ਆ ਵਿੱਚ ਹੀ ਸੈਂਟੀਨੈਟ ਫਿਰੀ ਜਾਂਦੇ। ਇਹਨਾਂ ਨੇ ਵੀ ਪੁੱਛਿਆ ਸੀ ਇੱਕ ਬਾਈ ਨੇ, ਹਾਂ ਬਈ ਇਹਨਾਂ ਨੇ ਆਂਡੇ ਧਰੇ ਹੋਏ ਆ। ਆ ਵੇ ਆ ਨਰ ਬੈਠਾ ਹੋਇਆ ਆਂਡਿਆਂ ਤੇ। ਤੇ ਆ ਆਪਣੇ ਜਿਹੜੇ ਬੱਚੇ ਸੀ ਆ ਵੱਡੇ ਹੋ ਗਏ ਹੁਣ। ਤੇ ਜਿਹੜੇ ਉਧਰਲੇ ਜੋੜੇ ਨੇ ਆਪਣੇ ਨੇ ਆਂਡੇ ਰੱਖੇ, ਉਹ ਆਪਾਂ ਸੁੱਟਤੇ ਆ, ਉਹਦੇ ਬੱਚੇ ਬਾਈ ਚੰਗੇ ਨਹੀਂ ਉੱਡਦੇ। ਤੇ ਆ ਆਪਣੇ ਲਾਲ ਡੱਬੀ ਨੇ ਕੱਢਿਆ ਇੱਕ ਬੱਚਾ, ਉਹ ਰੱਤਾ ਹੀ। ਆ ਆਪਣੀ ਨੀਲੀ ਡੱਬੀ। ਆ ਕਬੂਤਰ ਆਪਣਾ ਲਾਲ ਡੱਬਾ। ਵੀਡੀਓ ਕਿੱਦਾਂ ਲੱਗਦੀ ਹੁੰਦੀ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਵੱਧ ਤੋਂ ਵੱਧ ਸਪੋਰਟ ਕਰੋ ਆਪਣੇ ਚੈਨਲ ਦੀ, ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਆਪਣੇ ਚੈਨਲ ਨੂੰ ਵੀਰ। ਆ ਆਪਣੀ ਕਾਲੀ ਚੀਨੀ ਚਿੱਟੀਆਂ ਅੱਖਾਂ ਦੀ। ਤੇ ਵੀਡੀਓ ਕਿੱਦਾਂ ਦੀ ਲੱਗੀ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਬਾਕੀ ਚੈਨਲ ਕਰ ਲਿਓ ਸਬਸਕ੍ਰਾਈਬ, ਆਉਣ ਵਾਲੀਆਂ ਵੀਡੀਓ ਵੀਰੇ ਤੁਹਾਨੂੰ ਮਿਲ ਸਕਣ। ਧੰਨਵਾਦ।